ਪਿਆਰੋ, ਹਰ ਵੇਲੇ ਗੁਰੂ ਨੂੰ ਯਾਦ ਰੱਖੀਏ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਸਾਰਿਆਂ ਦੀ ਸੁੱਖ ਸ਼ਾਂਤ ਮੰਗੀਏ। ਇਸ ਵਿੱਚ ਸਾਡੀ ਵੀ ਸੁੱਖ ਸ਼ਾਂਤੀ ਰਹਿੰਦੀ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਜੇ ਕਿਸੇ ਦਾ ਬੁਰਾ ਕਰੇਗਾ, ਤੇਰਾ ਕਦੇ ਚੰਗਾ ਨਹੀਂ ਹੋ ਸਕਦਾ। ਹਾਂ, ਜੇ ਤੂੰ ਸਭ ਦਾ ਭਲਾ ਸੋਚੇਗਾ, ਪਰਾਏ ਦਾ ਵੀ ਭਲਾ ਕਰੇਗਾ, ਤੇਰਾ ਗੁਰੂ ਨੇ ਆਪੇ ਹੀ ਭਲਾ ਕਰ ਦੇਣਾ। ਇਸ ਕਰਕੇ ਸਿੱਖ ਨੂੰ ਸਿਧਾਂਤ ਹੀ ਇਹ ਦਿੱਤਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਨੂੰ ਸਿਮਰ ਕੇ ਅਰਦਾਸ ਸਾਰੀ ਸੰਗਤ ਨੇ ਜਿਵੇਂ ਕੀਤੀ ਹੈ ਗੁਰੂ ਸਾਹਿਬ ਦੇ ਚਰਨਾਂ ਵਿੱਚ, ਇਹੀ ਅਰਦਾਸ ਹੈ, ਸਤਿਗੁਰੂ ਜੀ ਸਾਰੇ ਸੰਸਾਰ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਓ, ਸੁੱਖ ਸ਼ਾਂਤੀ ਚੜ੍ਹਦੀ ਕਲਾ ਰੱਖਿਓ। ਸੋ ਅੱਜ ਦਾ ਜੋ ਫਰਮਾਨ ਹੈ, ਸਤਿਗੁਰੂ ਜੀ ਕਹਿੰਦੇ ਇੱਕ ਨੂੰ ਸਿਮਰ। ਇੱਕ ਨੂੰ ਸਿਮਰਨਾ ਕੀ ਹੋਣਾ? ਇੱਕ ਕੌਣ? ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ, ਜਿਹੜਾ ਸਭ ਪਾਵਰਾਂ ਦਾ ਮਾਲਕ ਹੈ ਨਾ, ਇੱਕ ਹੀ ਹੈ ਉਹ, ਦੋ ਨਹੀਂ, ਤਿੰਨ।